ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰ ਬਾਣੀ ਤੇਈ ਅੱਸੂ ਸ਼ਹਿਨਸ਼ਾਹੀ ਸੰਮਤ ਛੇ ਜਗਦੀਸ਼ ਸਿੰਘ ਦੇ ਗ੍ਰਹਿ ਪਿੰਡ ਅਜਨੌਦ ਜ਼ਿਲ੍ਹਾ ਲੁਧਿਆਣਾ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ ਬੜੇ ਪਿਆਰ ਨਾਲ ਸਰਵਣ ਕਰਨਾ ਜੀ। ਨਾਨਕ ਕਹੇ ਪ੍ਰਭ ਤੇਰੀ ਸ੍ਰਿਸ਼ਟੀ ਗਈ ਭੁੱਲ, ਅਭੁੱਲ ਤੇਰਾ ਭੇਵ ਕੋਇ ਨਾ ਪਾਈਆ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਰਮਾਤਮਾ ਨੂੰ ਕਹਿੰਦੇ ਹਨ ਕਿ ਹੇ ਪਰਮਾਤਮਾ, ਤੇਰੀ ਸ੍ਰਿਸ਼ਟੀ, ਤੇਰਾ ਸੰਸਾਰ ਤੈਨੂੰ ਭੁੱਲ ਗਿਆ ਹੈ ਤੇ ਤੇਰਾ ਕੋਈ ਵੀ ਭੇਦ ਨਹੀਂ ਪਾ ਰਿਹਾ। ਮਾਇਆ ਮਮਤਾ ਵਿੱਚ ਗਈ ਰੁੱਲ, ਸਿਮਰਨ ਜੋਗ ਅਭਿਆਸ ਨ ਕੋਏ ਕਮਾਈਆ। ਤੇ ਸਾਰੇ ਮਾਇਆ ਮਮਤਾ ਦੇ ਵਿੱਚ ਰੁਲ ਗਏ ਆ ਤੇ ਕੋਈ ਵੀ ਤੈਨੂੰ ਪਾਉਣ ਵਾਸਤੇ ਸਿਮਰਨ ਜੋਗ ਅਭਿਆਸ ਨਹੀਂ ਕਰ ਰਿਹਾ। ਭਾਗ ਲੱਗੇ ਨਾ ਕਿਸੇ ਕੁੱਲ, ਕੁੱਲ ਹੀਣ ਹੋਈ ਲੋਕਾਈਆ। ਤੇ ਹੇ ਪਰਮੇਸ਼ਰ, ਤੇਰੇ ਤੋਂ ਬਗੈਰ ਸਾਰੇ ਕੂੜ ਵਿਕਾਰਾਂ ਦੇ ਵਿੱਚ ਰੁਲ ਗਏ ਆ ਤੇ ਉਹਨਾਂ ਨੂੰ ਕੋਈ ਕਿਸੇ ਦੀ ਕੁੱਲ ਨੂੰ ਵੀ ਭਾਗ ਨਹੀਂ ਲੱਗ ਰਿਹਾ। ਸਾਰੇ ਵਿਕਾਰਾਂ ਵਿੱਚ ਫਸ ਗਏ ਹਨ ਤੇ ਸਾਰੀ ਲੋਕਾਈ ਜਿਹੜੀ ਆ ਕੁੱਲਹੀਣ ਹੋ ਗਈ ਆ। ਤੈਨੂੰ ਗਾਉਂਦੇ ਰਸਨਾ ਨਾਲ ਬੁੱਲ, ਹਿਰਦੇ ਸਕੇ ਨਾ ਕੋਏ ਵਸਾਈਆ। ਤੇ ਸਾਰੀ ਲੋਕਾਈ ਜਿਹੜੀ ਆ, ਸ੍ਰਿਸ਼ਟੀ ਆ, ਸਿਰਫ ਰਸਨਾ ਤੇ ਬੁੱਲਾਂ ਨਾਲ ਹੀ ਤੇਰਾ ਨਾਮ ਲੈ ਰਹੀ ਆ, ਕੋਈ ਆਪਣੇ ਹਿਰਦੇ ਵਿੱਚ ਤੈਨੂੰ ਨਹੀਂ ਵਸਾ ਰਿਹਾ। ਅਗਨੀ ਲੱਗੀ ਕਾਇਆ ਮਾਟੀ ਚੁੱਲ, ਅੰਮ੍ਰਿਤ ਮੇਘ ਨਾ ਕੋਇ ਬਰਸਾਈਆ। ਤੇ ਸਾਡੀ ਜਿਹੜੀ ਆਤਮਾ, ਜਿਹੜੀ ਕਾਇਆ ਵਾ, ਉਹਨੂੰ ਕਿਹੜੀ ਵਿਕਾਰਾਂ ਦੀ ਅਗਨੀ ਦੇ ਵਿੱਚ ਉਹ ਝੁਲਸ ਰਹੀ ਆ ਤੇ ਕਿਤਿਓਂ ਵੀ ਸਾਨੂੰ ਠੰਡਕ ਨਹੀਂ ਮਿਲ ਰਹੀ, ਅੰਮ੍ਰਿਤ ਮੇਘ ਕਿਤੋਂ ਵੀ ਨਹੀਂ ਉਹਨੂੰ ਮਿਲ ਰਿਹਾ।
ਫਲ ਫੁਲਵਾੜੀ ਮਹਿਕੇ ਕੋਇ ਨਾ ਫੁੱਲ, ਦੁਰਗੰਧੀ ਘਰ ਘਰ ਨਜ਼ਰੀ ਆਈਆ। ਤੇ ਸ੍ਰਿਸ਼ਟੀ ਦੀ ਫੁਲਵਾੜੀ ਵਿੱਚ ਜਿਹੜੇ ਮਨੁੱਖਤਾ ਦੇ ਫਲ ਫੁੱਲ ਆ, ਉਹ ਮਹਿਕ ਨਹੀਂ ਰਹੇ, ਉਹਨਾਂ 'ਚ ਕੋਈ ਖੁਸ਼ਬੂ ਨਹੀਂ ਆ ਰਹੀ, ਉਹਨਾਂ ਦੇ ਵਿੱਚ ਕੀ ਆ, ਵਿਕਾਰਾਂ ਦੀ ਬਦਬੂ ਆ ਰਹੀ ਆ ਘਰ ਘਰ। ਤੇਰੇ ਨਾਮ ਕੰਡੇ ਜਾਏ ਕੋਇ ਨਾ ਤੁੱਲ, ਸਤ ਵਿੱਚ ਨਾ ਕੋਇ ਸਮਾਈਆ। ਤੇ ਤੇਰੇ ਨਾਮ ਦੇ ਸੱਚੇ ਕੰਡੇ ਉੱਤੇ ਕੋਈ ਵੀ ਤੁੱਲ ਨਹੀਂ ਰਿਹਾ ਤੇ ਨਾ ਹੀ ਤੇਰੇ ਸੱਚ ਵਿੱਚ ਸਮਾ ਰਿਹਾ। ਚਰਨ ਪ੍ਰੀਤੀ ਪ੍ਰੀਤਮ ਰਿਆ ਕੋਇ ਨਾ ਕੁਲ, ਕੋਲੀ ਕੋਲ ਨਾ ਕੋਇ ਕਮਾਈਆ। ਤੇ ਤੇਰੀ ਚਰਨ ਪ੍ਰੀਤੀ ਦੇ ਵਿੱਚ ਕੋਈ ਵੀ ਘੁਲ ਨਹੀਂ ਰਿਹਾ ਤੇ ਨਾ ਹੀ ਉਹਨੂੰ ਕਰਨ ਦੀ ਕੋਈ ਕੋਸ਼ਿਸ਼ ਵੀ ਨਹੀਂ ਕਰ ਰਿਹਾ ਕਿ ਮੈਂ ਤੇਰੇ ਚਰਨਾਂ ਦੀ ਪ੍ਰੀਤੀ ਵਿੱਚ ਘੁਲਾਂ। ਸਭ ਦਾ ਅੰਤਰ ਆਤਮ ਗਿਆ ਡੁੱਲ, ਨਿਜ ਰਸ ਨਾ ਕੋਏ ਚਖਾਈਆ। ਤੇ ਸਾਰੀ ਸ੍ਰਿਸ਼ਟੀ ਜਿਹੜੀ ਆ ਆਪਣੇ ਜਿਹੜੇ ਅਸੂਲਾਂ ਤੋਂ ਗਿਰ ਗਈ ਆ ਤੇ ਉਹਦੇ ਵਿੱਚ ਜਿਹੜਾ ਹੈ ਪਰਮਾਤਮਾ ਦੇ ਨਾਮ ਦਾ ਰਸ ਕੋਈ ਵੀ ਨਹੀਂ ਚੱਖ ਰਿਹਾ। ਮਾਨਵ ਬੂਟਾ ਗਿਆ ਹੁੱਲ, ਸਿੰਮਲ ਵਾਂਗ ਜਗਤ ਲਹਿਰਾਈਆ। ਤੇ ਮਾਨਵ ਬੂਟਾ ਜਿਹੜਾ ਆ, ਇਨਸਾਨੀਅਤ ਜਿਹੜੀ ਆ ਉਹ ਖਤਮ ਹੋ ਗਈ ਆ ਤੇ ਸਾਰੇ ਇੱਕ ਸਿੰਮਲ ਰੁੱਖ ਵਾਂਗ ਫੋਕੀ ਸ਼ੋਹਰਤ ਵਿੱਚ ਕੀ ਕਰ ਰਹੇ ਨੇ, ਤੁਰ ਫਿਰ ਰਹੇ ਨੇ, ਲਹਿਰਾ ਰਹੇ ਨੇ। ਇਹ ਸੰਸਾਰ ਜਿਹੜਾ ਸਾਰਾ ਫੋਕੀ ਸ਼ੋਹਰਤ ਵਿੱਚ ਪੈ ਗਿਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸਾਹਿਬ ਤੇਰੀ ਸਰਣਾਈਆ। ਤੇ ਹੇ ਪਰਮੇਸ਼ਰ ਪਰਮਾਤਮਾ, ਤੂੰ ਜੋਤ ਸਰੂਪ ਹੈ, ਸਾਰੀਆਂ ਜੋਤੀਆਂ ਦਾ ਮਾਲਕ ਹੈ, ਤੂੰ ਸਾਡੇ ਤੇ ਕਿਰਪਾ ਕਰ, ਦਇਆ ਕਰ ਤੇ ਸਾਨੂੰ ਸੱਚਾ ਵਰ ਦੇ ਤੇ ਸਾਨੂੰ ਆਪਣੀ ਸ਼ਰਨ ਵਿੱਚ ਜਗ੍ਹਾ ਦੇ। ਨਾਨਕ ਕਹੇ ਪ੍ਰਭ ਦੀਨ ਦੁਨੀ ਭੁੱਲੀ ਰਾਹ, ਰਸਤਾ ਨਜ਼ਰ ਕਿਸੇ ਨਾ ਆਈਆ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਰਮਾਤਮਾ ਨੂੰ ਕਹਿੰਦੇ ਹਨ ਕਿ ਹੇ ਪਰਮਾਤਮਾ, ਤੇਰੀ ਦੁਨੀਆ ਸੱਚੇ ਮਾਰਗ ਤੋਂ ਭਟਕ ਗਈ ਹੈ ਤੇ ਕਿਸੇ ਨੂੰ ਵੀ ਸੱਚ ਦਾ ਰਾਹ ਨਜ਼ਰ ਨਹੀਂ ਆ ਰਿਹਾ। ਧੁਰ ਦਾ ਬਣੇ ਨਾ ਕੋਏ ਮਲਾਹ, ਬੇੜਾ ਕੰਧ ਨਾ ਕੋਏ ਉਠਾਈਆ। ਤੇ ਧੁਰ ਦਾ ਮਾਰਗ, ਸੱਚੇ ਦੇ ਮਾਰਗ ਤੇ ਚਲਾਉਣ ਵਾਲਾ ਸਾਨੂੰ ਕੋਈ ਵੀ ਨਜ਼ਰ ਨਹੀਂ ਆ ਰਿਹਾ ਤੇ ਨਾ ਹੀ ਸਾਨੂੰ ਆਪਣਾ ਕੋਈ ਓਟ ਆਸਰਾ ਦੇ ਰਿਹਾ। ਫਿਰੀ ਦਰੋਹੀ ਤਲ ਅਸਗਾਹ, ਜਲ ਥਲ ਮਹੀਅਲ ਸਾਰ ਕੋਇ ਨਾ ਪਾਈਆ। ਤੇ ਅਸੀਂ ਹਰ ਜਗ੍ਹਾ ਤੇ ਜਲ ਥਲ ਮਹੀਅਲ ਹਵਾ ਆਕਾਸ਼ ਵਿੱਚ ਵੀ ਕੋਈ ਤੇਰੀ ਸਾਰ ਨਹੀਂ ਪਾ ਰਿਹਾ। ਝਗੜਾ ਪਿਆ ਸੂਰ ਗਾਂ, ਧਰਮ ਦੀ ਧਾਰ ਨਾ ਕੋਏ ਵਖਾਈਆ।
ਤੇ ਧਰਮ ਦੀ ਧਾਰ ਤੇ ਕੋਈ ਵੀ ਨਹੀਂ ਚੱਲ ਰਿਹਾ। ਇਹ ਸੂਰ ਤੇ ਗਾਂ ਦਾ ਝਗੜਾ ਪਾਇਆ ਹੋਇਆ ਹੈ, ਕਿਉਂਕਿ ਹੈ ਤੇ ਦੋਵੇਂ ਜੀਵ ਆ ਤੇ ਦੋਵਾਂ ਦੀ ਹੱਤਿਆ ਹੋ ਰਹੀ ਆ, ਪਰ ਆਪਣੇ ਲੋਕਾਂ ਨੂੰ ਇਹ ਗੱਲ ਦੀ ਸਮਝ ਨਹੀਂ ਆ ਰਹੀ। ਇਹ ਧਰਮ ਦੇ ਨਾਂ ਤੇ ਕੋਈ ਵੀ ਚੱਲ ਨਹੀਂ ਰਿਹਾ। ਕਲਯੁਗ ਜੀਵ ਬੁੱਧੀ ਹੋਈ ਕਾਂ, ਦਿਵਸ ਰੈਣ ਕਾਗ ਵਾਂਗ ਕੁਰਲਾਈਆ। ਤੇ ਕਲਯੁਗ ਦੀ ਬੁੱਧੀ ਜਿਹੜੀ ਹੈ ਵਿਕਾਰਾਂ ਵਿੱਚ ਫਸੀ ਹੋਈ ਹੈ, ਤੇ ਜਿਵੇਂ ਕਾਂ ਜਿਹੜੇ ਦਿਨ ਰਾਤ ਕ- ਕੁਰਲਾਉਂਦੇ ਰਹਿੰਦੇ ਹਨ, ਉਸੇ ਤਰ੍ਹਾਂ ਹੀ ਇਹ ਸ੍ਰਿਸ਼ਟੀ ਵੀ ਕੁਰਲਾ ਰਹੀ ਹੈ। ਪਿਆਰ ਰਿਹਾ ਨਾ ਪੁੱਤਰ ਮਾਂ, ਪਿਤਾ ਪੂਤ ਹੋਈ ਜੁਦਾਈਆ। ਤੇ ਇਸ ਸ੍ਰਿਸ਼ਟੀ ਵਿੱਚ ਕਿਸੇ ਦਾ ਕਿਸੇ ਦੇ ਨਾਲ ਕੋਈ ਪਿਆਰ ਨਹੀਂ ਰਹਿ ਗਿਆ। ਬੇਸ਼ੱਕ ਉਹ ਪਿਆਰ ਪੁੱਤਰ ਮਾਂ ਦਾ ਹੋਵੇ ਜਾਂ ਪਿਤਾ ਪੁੱਤ ਦਾ ਹੋਵੇ, ਸਾਰਿਆਂ ਦਾ ਆਪਸ ਵਿੱਚ ਜੁਦਾਈ ਆ। ਬੇਸ਼ੱਕ ਉਹ ਇਕੱਠੇ ਵੀ ਰਹਿ ਰਹੇ ਆ, ਪਰ ਉਹਨਾਂ ਦਾ ਆਪਸ ਵਿੱਚ ਕੋਈ ਪਿਆਰ ਨਹੀਂ ਰਹਿ ਗਿਆ। ਸਾਰੇ ਕੂੜ ਵਿਕਾਰਾਂ 'ਚ ਫਸੇ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ 'ਚ ਫਸੇ ਆ। ਅਸਲ ਵਿੱਚ ਜਿਹੜਾ ਪਿਆਰ ਉਹ ਖਤਮ ਹੋ ਗਿਆ। ਤੇਰਾ ਨਿਰੰਤਰ ਜਪੇ ਕੋਇ ਨਾ ਨਾ, ਮੰਤਰ ਸੱਚ ਨਾ ਕੋਇ ਸੁਣਾਈਆ। ਤੇ ਹੇ ਪਰਮੇਸ਼ਰ, ਤੇਰਾ ਸੱਚਾ ਨਾਮ ਕੋਈ ਨਹੀਂ ਜਪ ਰਿਹਾ ਤੇ ਨਾ ਹੀ ਉਹਨੂੰ ਕੋਈ ਸੁਣਾ ਰਿਹਾ, ਨਾ ਸੁਣ ਰਿਹਾ। ਪੁਰਖ ਅਕਾਲੇ ਦੀਨ ਦਿਆਲੇ ਪਕੜੇ ਕੋਇ ਨਾ ਬਾਂਹ, ਸੱਜਣ ਮੀਤ ਨਜ਼ਰ ਕੋਇ ਨਾ ਆਈਆ। ਤੇ ਹੇ ਪਰਮੇਸ਼ਰ ਪਰਮਾਤਮਾ, ਤੇਰੇ ਤੋਂ ਬਗੈਰ ਮੇਰੀ ਕੋਈ ਵੀ ਬਾਂਹ ਨਹੀਂ ਫੜ ਰਿਹਾ, ਕੋਈ ਮੈਨੂੰ ਆਪਣਾ ਸੱਜਣ ਮੀਤ ਪਿਆਰਾ ਨਜ਼ਰ ਨਹੀਂ ਆ ਰਿਹਾ। ਦੀਨ ਮਜਬ ਜਾਤ ਪਾਤ ਝਗੜਾ ਪਿਆ ਥਾਂ ਥਾਂ, ਚਾਰੋਂ ਕੁੰਟ ਕੁੰਟ ਹਲਕਾਈਆ। ਤੇ ਹਰ ਜਗ੍ਹਾ ਸ੍ਰਿਸ਼ਟੀ ਦੇ ਵਿੱਚ ਜਾਤ ਪਾਤ ਤੇ ਮਜਬਾਂ ਦਾ ਆਪਸ ਵਿੱਚ ਝਗੜਾ ਪਿਆ ਆ, ਤੇ ਚਾਰੋਂ ਤਰਫ ਜਿਹੜੇ ਲੋਕ ਹੈਗੇ ਆ ਇੰਜ ਹਲਕੇ ਫਿਰਦੇ, ਰੋਂਦੇ ਕੁਰਲਾਉਂਦੇ ਫਿਰਦੇ ਆ। ਕਿਰਪਾ ਕਰੇ ਮੇਰੇ ਮਿਹਰਬਾਨ, ਮਿਹਰਬਾਨ ਤੇਰੀ ਓਟ ਰਖਾਈਆ। ਤੇ ਹੇ ਪਰਮੇਸ਼ਰ ਪਰਮਾਤਮਾ, ਤੂੰ ਮਿਹਰਬਾਨ ਆ, ਤੂੰ ਮਿਹਰਬਾਨ ਬਣ ਕੇ ਸਾਡੇ ਤੇ ਆਪਣੀ ਓਟ ਰੱਖ ਕਰ ਤੇ ਸਾਡੇ ਤੇ ਕਿਰਪਾ ਕਰ। ਸਦੀ ਚੌਦਵੀਂ ਕਰ ਨਿਆਂ, ਅਦਲ ਇਨਸਾਫ ਆਪ ਕਮਾਈਆ। ਤੇ ਸਦੀ ਚੌਦਵੀਂ ਤੂੰ ਆਪਣਾ ਇਨਸਾਫ ਆਪ ਕਰ। ਲੈਣਾ ਚੁਕਾ ਦੇ ਸਾਡੇ ਤਿੰਨ ਹੱਥ ਗਰਾਂ, ਗਹਿਰ ਗੰਭੀਰ ਆਪਣਾ ਰੰਗ ਰੰਗਾਈਆ। ਤੇ ਸਾਢੇ ਤਿੰਨ ਹੱਥ ਗਰਾਂ ਜਿਹੜਾ ਇਹ ਸਰੀਰ ਵਾਸਤੇ ਕਿਹਾ ਗਿਆ, ਪੰਜ ਤੱਤ ਦੇ ਸਰੀਰ ਦਾ ਜਿਹੜਾ ਲੈਣਾ ਦੇਣਾ ਆ। ਹੇ ਪਰਮੇਸ਼ਰ ਪਰਮਾਤਮਾ ਗਹਿਰ ਗੰਭੀਰ, ਹੇ ਮੇਰੇ ਵਾਹਿਗੁਰੂ ਪਰਮਾਤਮਾ, ਤੂੰ ਮੈਨੂੰ ਆਪਣੇ ਰੰਗ ਵਿੱਚ ਰੰਗ ਲੈ ਤੇ ਸਾਢੇ ਤਿੰਨ ਹੱਥ ਗਰਾਂ ਦਾ ਜਿਹੜਾ ਲੈਣਾ ਦੇਣਾ ਇਹ ਮੇਰਾ ਖਤਮ ਕਰ ਦੇ।
ਸ਼ਬਦੀ ਤਾਰ ਤਾਰ ਦਿਰੜਾ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨੇਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇੱਥੇ ਉੱਥੇ ਦੋ ਜਹਾਨਾਂ, ਨਿਰਗੁਣ ਸਰਗੁਣ ਤੇਰੇ ਹੱਥ ਨਿਆਂ, ਨਿਆਂਕਾਰੀ ਆਪਣਾ ਹੁਕਮ ਦੇਣਾ ਵਰਤਾਈਆ। ਤੇ ਹੇ ਪਰਮੇਸ਼ਰ ਪਰਮਾਤਮਾ, ਤੂੰ ਜੋਤ ਸਰੂਪ ਆ, ਤੂੰ ਜੋਤੀਆਂ ਦਾ ਮਾਲਕ ਆ, ਤੂੰ ਆਪਣੀ ਕਿਰਪਾ ਕਰ ਤੇ ਆਪਣਾ ਸੱਚਾ ਖੇਲ ਕਰ। ਤੂੰ ਨੇਕਲੰਕ ਆ, ਤੂੰ ਮਹਾਰਾਜਿਆਂ ਦਾ ਰਾਜਾ ਆ, ਤੂੰ ਇੱਥੇ ਉੱਥੇ ਦੋ ਜਹਾਨਾਂ ਵਿੱਚ ਜੈ ਸਰਗੁਣ ਨਿਰਗੁਣ ਹੱਥ ਨਿਆਂ ਆ, ਤੂੰ ਨਿਆਂਕਾਰੀ ਹੋ ਕੇ ਆਪਣਾ ਹੁਕਮ ਵਰਤਾ। ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦੀ ਹਾਂ। ਹਰ ਬਾਣੀ ਪੜ੍ਹਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਵਿਚਾਰ ਕਰਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਹਜ਼ੂਰ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦੀ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।